ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਨੱਤੀ, ਤੀਹ, ਇਕੱਤੀ ਜਨਵਰੀ ਪੰਜਾਬ ਦੇ ਮੌਸਮ ਦੀ, ਕਿ ਇਹ ਜਨਵਰੀ ਮਹੀਨੇ ਦੇ ਵੀਰੋ ਜੋ ਦੋ ਤਿੰਨ ਦਿਨ ਲਾਸਟ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਮੌਸਮ ਬਦਲਣ ਦੀ ਥੋੜ੍ਹੀ ਮੋਟੀ ਸੰਭਾਵਨਾ ਬਣੀ ਹੈ, ਸੋ ਕਿੰਨਾ ਕੁ ਮੌਸਮ ਦੇ ਵਿੱਚ ਬਦਲਾਅ ਹੋ ਸਕਦਾ ਹੈ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਸੋ ਵੀਰੋ, ਅੱਜ ਉਨੱਤੀ ਤਰੀਕ ਤੋਂ ਸਵੇਰ ਦੇ ਸਮੇਂ ਆਪਾਂ ਨੂੰ ਧੁੰਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ, ਜੋ ਵੀਰੋ ਆਉਂਦੇ ਇੱਕ ਦੋ ਘੰਟਿਆਂ ਦੇ ਬਾਅਦ ਮੌਸਮ ਸਾਫ਼ ਹੋ ਜਾਵੇਗਾ, ਪਰ ਜ਼ਿਆਦਾ ਕੁਝ ਖੇਤਰਾਂ ਦੇ ਵਿੱਚ ਹਲਕੀ, ਕਿਤੇ ਸੰਘਣੀ, ਕਿਤੇ ਚੰਗੀ ਧੁੰਦ ਵੀ ਦੇਖਣ ਨੂੰ ਆਪਾਂ ਨੂੰ ਮਿਲ ਸਕਦੀ ਹੈ। ਅੱਜ ਵੀਰੋ ਮੌਸਮ ਦੇ ਵਿੱਚ ਬਦਲਾਅ ਆਪਾਂ ਨੂੰ ਇੱਕ ਪੱਛਮੀ ਸਿਸਟਮ ਆਵੇਗਾ, ਜੋ ਕਿ ਜ਼ਿਆਦਾਤਰ ਪਹਾੜੀ ਏਰੀਆ ਤੱਕ ਸੀਮਿਤ ਰਹੇਗਾ। ਮੈਦਾਨੀ ਭਾਗਾਂ ਦੇ ਉੱਪਰ ਵੀਰੋ ਇਹ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲੂਗਾ। ਜੋ ਹਿਮਾਚਲ ਦੇ ਨੇੜੇ ਪੈਂਦੇ ਪੰਜਾਬ ਦੇ ਉੱਤਰੀ ਤਰਾਈ ਭਾਗ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਛੋਟੀ ਮੋਟੀਆਂ ਕਿਣਮਣ ਦੇ ਆਸਾਰ ਆਪਾਂ ਨੂੰ ਪੰਜ ਸੱਤ ਪਰਸੈਂਟ ਪੰਜਾਬ ਦੇ ਭਾਗਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਕੋਈ ਜ਼ਿਆਦਾ ਵੱਡੀ ਹਲਚਲ ਇਹ ਸਿਸਟਮ ਦੇ ਚੱਲਦਿਆਂ ਵੀਰੋ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗੀ। ਬੱਦਲਵਾਈ ਦੇ ਰੂਪ ਦੇ ਵਿੱਚ, ਹਵਾਵਾਂ ਦੇ ਰੂਪ ਦੇ ਵਿੱਚ ਸਿਸਟਮ ਦਾ ਪ੍ਰਭਾਵ ਵੀਰੋ ਥੋੜ੍ਹਾ ਮੋਟਾ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਅੱਜ ਉਨੱਤੀ ਤਰੀਕ ਤੋਂ ਵੀਰੋ ਹਵਾਵਾਂ ਜੋ ਪੱਛਮ ਉੱਤਰ ਦਿਸ਼ਾ ਤੋਂ ਵਗਦੀਆਂ ਸੀ ਠੰਡੀਆਂ ਹਵਾਵਾਂ, ਉਹ ਅੱਜ ਪੂਰਬ ਦਿਸ਼ਾ ਤੋਂ ਹਵਾਵਾਂ ਹੋ ਜਾਣਗੀਆਂ, ਜੋ ਕਿ ਵੀਰੋ ਆਉਂਦੇ ਕੱਲ੍ਹ, ਅੱਜ ਉਨੱਤੀ ਤੇ ਕੱਲ੍ਹ ਤੀਹ ਦੇ ਦਿਨ ਹਵਾਵਾਂ ਪੂਰਬੀ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ। ਤੇ ਵੀਰੋ ਇਕੱਤੀ ਨੂੰ ਥੋੜ੍ਹਾ ਮੋਟਾ ਪ੍ਰਭਾਵ ਹੈ ਜੋ ਹਵਾਵਾਂ ਦਾ, ਫਿਰ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਛੋਟੀ ਮੋਟੀ ਵੀਰੋ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਉੱਪਰ ਇੰਟਰ ਕਰ ਸਕਦੀ ਹੈ। ਆਉਂਦੇ ਜਾਂਦੇ ਬੱਦਲਾਂ ਦੀ ਆਵਾਜਾਈ ਵੀਰੋ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ, ਪਰ ਸਿਸਟਮ ਦੇ ਚੱਲਦਿਆਂ ਕੋਈ ਮੀਂਹ ਦੇ ਅਸਾਰ ਨਹੀਂ ਹੋਣਗੇ। ਨਿੱਕੀ ਮੋਟੀ ਕਿਣਮਣ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦੀ, ਪਰ ਕੋਈ ਜ਼ਿਆਦਾ ਵੱਡਾ ਪ੍ਰਭਾਵ ਬਰਸਾਤ ਦਾ ਨਹੀਂ ਮਿਲੇਗਾ। ਵੀਰੋ ਦਿਨ ਦੇ ਟੈਂਪਰੇਚਰ ਤਕਰੀਬਨ ਲੰਘੇ ਦਿਨਾਂ ਦੇ ਮੁਕਾਬਲੇ ਇੱਕ ਦੋ ਡਿਗਰੀ ਘਟਣਗੇ, ਇੱਕੀ ਬਾਈ ਡਿਗਰੀ ਦੇ ਆਸ-ਪਾਸ ਦਿਨ ਦੇ। ਵੀਰੋ ਰਾਤ ਦੇ ਟੈਂਪਰੇਚਰ ਇੱਕ ਦੋ ਡਿਗਰੀ ਵਧਣਗੇ, ਕਿਉਂਕਿ ਪੂਰਬੀ ਹਵਾਵਾਂ ਵੀਰੋ ਗਰਮ ਹੁੰਦੀਆਂ ਨੇ, ਇਸ ਦੇ ਕਾਰਨ ਜੋ ਰਾਤ ਦੇ ਟੈਂਪਰੇਚਰ ਨੂੰ ਇੱਕ ਦੋ ਡਿਗਰੀ ਵਧਣਗੇ। ਬਾਕੀ ਵੀਰੋ ਸਿਸਟਮ ਦਾ ਪ੍ਰਭਾਵ ਜਿਵੇਂ ਵੀ ਕੋਈ ਆਪਾਂ ਕੱਲ੍ਹ ਦੀ ਵੀਡੀਓ 'ਚ ਲੈ ਕੇ ਫਿਰ ਹਾਜ਼ਰ ਹੋਵਾਂ, ਕਿੰਨਾ ਭਾਗਾਂ ਦੇ ਵਿੱਚ ਹੋਵੇਗਾ ਵੀਰੋ ਬਰਸਾਤ ਦੇ ਅਸਾਰ, ਕਿੰਨਾ ਭਾਗਾਂ ਦੇ ਵਿੱਚ ਨਹੀਂ ਹੋਣਗੇ, ਸੋ ਸਾਰੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਵੀਰੋ ਅੱਗੇ ਇੱਕ ਚਾਰ ਪੰਜ ਫਰਵਰੀ ਦੇ ਵਿੱਚ ਇੱਕ ਚੰਗੇ ਦਰਮਿਆਨੇ ਪੱਧਰ ਦਾ ਸਿਸਟਮ ਆ ਵੀਰੋ ਜੋ ਆਵੇਗਾ, ਉਹ ਪੰਜਾਬ ਦੇ ਤਕਰੀਬਨ ਪੰਜਾਹ ਪਰਸੈਂਟ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਉਹਦੀ ਜਾਣਕਾਰੀ ਵੀਰੋ ਸਮੇਂ-ਸਮੇਂ ਉੱਪਰ ਸਾਰੀ ਲੈ ਕੇ ਕਿਸਾਨ ਵੀਰਾਂ ਲਈ ਜਾਣਕਾਰੀ ਹਾਜ਼ਰ ਹੋਵਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ, ਸਹੀ ਜਾਣਕਾਰੀ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਵੀਰੋ ਆਪਾਂ ਵਿਸਥਾਰ ਦੇ ਵਿੱਚ ਕਹਿ ਦਈਏ ਕਿ ਆਉਣ ਵਾਲੇ ਤਿੰਨ ਦਿਨ ਕੁੱਲ ਮਿਲਾ ਕੇ ਵੀਰੋ ਸੌ ਪਰਸੈਂਟ ਸਾਫ਼ ਮੌਸਮ ਨਹੀਂ ਹੋਵੇਗਾ, ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ, ਛੋਟਾ ਮੋਟਾ ਮੌਸਮ ਬਦਲੇਗਾ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਾਰ ਨਹੀਂ ਹੋਣਗੇ ਵੀਰੋ। ਇਕੱਤੀ ਤੋਂ ਬਾਅਦ ਫਿਰ ਮੌਸਮ ਇੱਕ ਵਾਰੀ ਸਾਫ਼ ਹੋਵੇਗਾ। ਫਿਰ ਅਗਲਾ ਸਿਸਟਮ ਵੀਰੋ ਚਾਰ ਪੰਜ ਤਰੀਕ ਦੇ ਵਿੱਚ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਸੋ ਇਹਦੀ ਆਪਾਂ ਜਾਣਕਾਰੀ ਫੇਰ ਲੈ ਕੇ ਸਾਰੇ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਧੰਨਵਾਦ ਜੀ।